ਤਾਂ ਅੱਜ ਇੱਕੀਵੀਂ ਸਦੀ ਹੈ ਜਿਹੜੀ ਚੱਲ ਰਹੀ ਹੈ, ਪਰ ਸਮਾਜ ਦੇ ਵਿੱਚ ਕਈ ਇਦਾਂ ਦੇ ਲੋਕ ਨੇ ਜਿਹੜੇ ਹਾਲੇ ਵੀ ਅਠਾਰਵੀਂ ਤੇ ਉੱਨੀਵੀਂ ਸਦੀ ਦੇ ਵਿੱਚ ਤੁਰੇ ਫਿਰਦੇ ਆ ਤੇ ਜਿਹੜੇ ਯਕੀਨ ਰੱਖਦੇ ਆ ਕਿ ਭੂਤ ਹੁੰਦੇ ਆ, ਪ੍ਰੇਤ ਹੁੰਦੇ ਆ ਜਾਂ ਕੋਈ ਦੈਵੀ ਸ਼ਕਤੀਆਂ ਹੁੰਦੀਆਂ ਨੇ ਜਿਹੜੀਆਂ ਪਰਿਵਾਰ ਦਾ ਨੁਕਸਾਨ ਕਰਦੀਆਂ ਨੇ, ਜਿਨ੍ਹਾਂ ਤੋਂ ਸਾਨੂੰ ਕਈ ਲੋਕ ਹੈਗੇ ਆ ਜਿਹੜੇ ਬਚਾ ਸਕਦੇ ਆ, ਜਿਵੇਂ ਬਜਿੰਦਰ ਪਾਸਟਰ ਵਰਗੇ, ਜਿਹਨੂੰ ਮੋਹਾਲੀ ਦੀ ਸਥਾਨਕ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਜਿਹੜੀ ਸੁਣਾਈ ਹੈ। ਇਹ ਬਜਿੰਦਰ ਪਾਸਟਰ ਸੀਗਾ ਜਿਹੜਾ ਉਹ ਜੱਟ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਤਾਂ ਹਰਿਆਣੇ ਦੇ ਵਿੱਚ ਇਹਦਾ ਇੱਕ ਪਿੰਡ ਹੈ ਜਿਹੜਾ ਉਹ ਪੈਂਦਾ ਸੀ। ਵਿਗਿਆਨ ਨੇ ਜਿਹੜਾ ਇਹ ਸਾਬਤ ਕਰਤਾ ਕਿ ਦੈਵੀ ਸ਼ਕਤੀਆਂ ਜਾਂ ਭੂਤ ਪ੍ਰੇਤ ਆ ਜਿਹੜੇ ਨਹੀਂ ਹੁੰਦੇ, ਪਰ ਸਾਡੇ ਸਮਾਜ ਦੇ ਲੋਕ ਨਹੀਂ ਹਟਦੇ, ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ। ਤਾਂ ਇਹ ਵੀ ਕਈ ਲੋਕ ਜਿਹੜੇ ਐਦਾਂ ਦੇ ਪਖੰਡੀ ਹੁੰਦੇ ਆ, ਲੋਕਾਂ ਨੂੰ ਡਰਾਉਂਦੇ ਆ ਕਿ ਤੁਹਾਡੇ ਤੇ ਦੈਵੀ ਸ਼ਕਤੀਆਂ ਦਾ ਅਸਰ ਹੈ, ਤੁਹਾਡੇ ਘਰੇ ਭੂਤ ਹੈ, ਪ੍ਰੇਤ ਹੈ, ਐਂ ਡਰਾ ਕੇ ਲੋਕਾਂ ਦੀ ਲੁੱਟ ਹੈ ਜਿਹੜੀ ਉਹ ਕਰਦੇ ਆ। ਤਾਂ ਹੁਣ ਇਸ ਬਜਿੰਦਰ ਪਾਸਟਰ ਨੂੰ ਮੋਹਾਲੀ ਦੀ ਸਥਾਨਕ ਅਦਾਲਤ ਨੇ ਬਲਾਤਕਾਰ ਦੇ ਮਾਮਲੇ ਦੇ ਵਿੱਚ ਹੈ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਆਖਰੀ ਸਾਹਾਂ ਤੱਕ ਹੁਣ ਇਹ ਵਿਅਕਤੀ ਹੈ ਜਿਹੜਾ ਉਹ ਜੇਲ੍ਹ ਦੇ ਵਿੱਚ ਰਹੂਗਾ। ਆਖਰ ਮਾਮਲਾ ਕੀ ਸੀ? ਤਾਂ ਇਹ ਬੰਦਾ ਬਲਾਤਕਾਰ ਦੇ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਹੈ ਜਿਹੜਾ ਅਦਾਲਤ ਨੇ ਦਿੱਤਾ ਹੈ। ਤੇ ਇਹ ਜਿਹੜੀ ਸੰਸਥਾ ਚਲਾਉਂਦਾ ਸੀਗਾ Church of Glory and Wisdom, ਤਾਂ ਇਸ ਰਾਹੀਂ ਬਹੁਤ ਸਾਰੇ ਲੋਕ ਸੀ ਜਿਹੜੇ ਇਹਦੇ ਨਾਲ ਜੁੜੇ ਸੀ। ਆਪਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਜਿਹੜੀਆਂ ਦੇਖੀਆਂ ਨੇ, ਐਂ ਕਰਕੇ ਬੁੜੀਆਂ ਨੱਚਦੀਆਂ ਸੀ, ਬੰਦੇ ਨੱਚਦੇ ਸੀ, ਸਿਰ ਤੇ ਦਸਤਾਰਾਂ ਸਜਾਈਆਂ ਵਾਲੇ ਬੰਦੇ ਵੀ ਉੱਥੇ ਜਾਂਦੇ ਸੀ, ਸਕ੍ਰਿਪਟਡ ਉਹ ਵੀਡੀਓਜ਼ ਹੁੰਦੀਆਂ ਸੀ। ਤਾਂ ਮੱਥੇ ਤੇ ਹੱਥ ਜਿਹਾ ਲਾਉਂਦਾ ਹੁੰਦਾ ਸੀ ਤਾਂ ਐਂ ਐਂ ਕਰਦੀਆਂ, ਪਿੱਛੇ ਉਹ ਡਿੱਗ ਜਾਂਦੀਆਂ ਸੀ, ਬੰਦੇ ਡਿੱਗ ਜਾਂਦੇ ਸੀ। ਸਾਰਿਆਂ ਨੂੰ ਪਤਾ ਲੱਗਣ ਲੱਗ ਗਿਆ ਸੀਗਾ ਕਿ ਇਹ ਬੰਦਾ ਜਿਹੜਾ ਪਖੰਡੀ ਹੈ, ਕਿਉਂਕਿ ਐਦਾਂ ਦਾ ਕੁਝ ਨਹੀਂ ਹੈ। ਜਿਹੜੇ ਬੰਦੇ ਨੱਚਣ ਟੱਪਣ ਵਾਲੇ ਐਕਟਿੰਗ ਕਰਦੇ ਸੀ ਤਾਂ ਉਹਨਾਂ ਨੂੰ ਪਹਿਲਾਂ ਤਿਆਰੀ ਹੈ ਜਿਹੜੀ ਕਰਵਾਈ ਜਾਂਦੀ ਸੀ। ਇਹ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਨੇ। ਤਾਂ ਇਸ ਬੰਦੇ ਤੇ ਬਲਾਤਕਾਰ ਦਾ ਆਰੋਪ ਹੈ ਜਿਹੜਾ ਇੱਕ ਮਹਿਲਾ ਨੇ ਲਾਇਆ ਸੀ, ਜਿਹਦੇ ਦੌਰਾਨ ਇਸ ਤੇ ਕੇਸ ਹੈ ਜਿਹੜਾ ਉਹ ਚੱਲ ਰਿਹਾ ਸੀ। ਤਾਂ ਇਹ ਬੰਦੇ ਦੀ ਸ਼ੁਰੂਆਤ ਸਾਲ ਦੋ ਹਜ਼ਾਰ ਤੋਂ ਹੁੰਦੀ ਹੈ। ਦੋ ਹਜ਼ਾਰ ਸੰਨ ਦੋ ਹਜ਼ਾਰ ਦੇ ਸ਼ੁਰੂਆਤੀ ਸਾਲਾਂ ਦੇ ਵਿੱਚ ਇਸ ਨੂੰ ਕਤਲ ਦੇ ਮਾਮਲੇ ਦੇ ਵਿੱਚ ਹੈ ਜਿਹੜੀ ਜੇਲ੍ਹ ਦੀ ਸਜ਼ਾ ਹੋਈ ਸੀ, ਜਿਸ ਤੋਂ ਰਿਹਾਈ ਤੋਂ ਬਾਅਦ ਇਸ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰਾਰਥਨਾ ਸਭਾਵਾਂ ਨੇ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ। ਪਾਸਟਰ ਬਜਿੰਦਰ ਸਿੰਘ ਦੀ ਸੰਸਥਾ ਨੇ ਚਮਤਕਾਰੀ ਇਲਾਜ ਕਰਨੇ ਤੇ ਵੱਖ-ਵੱਖ ਸਿਹਤ ਸਮੱਸਿਆਵਾਂ ਦੇ ਹੱਲ ਦੇ ਜਿਹੜੇ ਉਹ ਦਾਅਵੇ ਕੀਤੇ ਕਿ ਬੰਦਾ ਮੱਥੇ ਤੇ ਹੱਥ ਲਾ ਕੇ ਤੁਹਾਨੂੰ ਜੋ ਤਕਲੀਫ ਹੈ ਉਹ ਦੂਰ ਕਰ ਦਿੰਦਾ ਹੈ। ਤਾਂ ਉਸ ਦੀਆਂ ਸੰਸਥਾਵਾਂ ਸੀ ਜਿਹੜੀਆਂ ਪੰਜਾਬ ਸਮੇਤ ਕਈ ਹੋਰ ਜਗ੍ਹਾਵਾਂ ਤੇ ਜਿਹੜੀਆਂ ਉਹ ਸਥਾਪਿਤ ਹੋ ਗਈਆਂ। ਵੱਡੀਆਂ ਪ੍ਰਾਰਥਨਾਵਾਂ ਸਭਾਵਾਂ ਜਿਹੜੀਆਂ ਉਹ ਹੋਣ ਲੱਗ ਗਈਆਂ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਉਹ ਜੁੜਨੇ ਸ਼ੁਰੂ ਹੋ ਗਏ। ਤਾਂ ਇਸ ਵਹਿਮਬਾਜ਼ੀ ਦਾ, ਡਰਾਮੇਬਾਜ਼ੀ ਦਾ ਉਹ ਲੋਕ ਹੈ ਜਿਹੜੇ ਸ਼ਿਕਾਰ ਹੋ ਗਏ, ਜਿਨ੍ਹਾਂ ਦੇ ਵਿੱਚ ਅਕਸਰ ਜਨਤਕ ਪ੍ਰਦਰਸ਼ਨ ਹੈ ਜਿਹੜੇ ਕਰਦਾ ਸੀ। ਵੀਡੀਓ ਵਾਇਰਲ ਹੁੰਦੀਆਂ ਸੀ, ਰੀਲਾਂ ਵਾਇਰਲ ਹੁੰਦੀਆਂ ਸੀ, ਬੰਦੇ ਰੱਖੇ ਹੁੰਦੇ ਸੀ, ਸਾਰੀ ਗੱਲ ਜਿਹੜੀ ਉਹ ਸਕ੍ਰਿਪਟਡ ਹੁੰਦੀ ਸੀ। ਪਹਿਲਾਂ ਇੱਕ ਦਿਨ ਪਹਿਲਾਂ ਉਹਨੂੰ ਤਿਆਰੀ ਕਰਵਾਈ ਜਾਂਦੀ ਸੀ ਕਿ ਤੁਸੀਂ ਐਂ ਕਹਿਣਾ ਹੈ, ਮੈਂ ਤੁਹਾਡੇ ਐਂ ਹੱਥ ਲਾਊਂਗਾ ਤੇ ਤੁਸੀਂ ਡਿੱਗਣਾ ਹੈ, ਤੁਸੀਂ ਸੱਪ ਵਾਂਗੂ ਮੇਲਣਾ ਹੈ ਤੇ ਤੁਸੀਂ ਲਿਟਣਾ ਹੈ। ਤਾਂ ਲੋਕਾਂ ਨੂੰ ਇਹ ਯਕੀਨ ਹੁੰਦਾ ਸੀ ਬਾਕੀ ਵੀ ਕੁਝ ਹੈਗਾ, ਕਿਉਂਕਿ ਆਪਣੇ ਅੰਧ ਵਿਸ਼ਵਾਸੀ ਲੋਕ ਹੈ ਜਿਹੜੇ ਹੈਗੇ ਆ, ਪੜ੍ਹੇ ਲਿਖੇ ਲੋਕ ਵੀ ਜਿਹੜਾ ਅੰਧ ਵਿਸ਼ਵਾਸ ਕਰਦੇ ਹੈ, ਤੇ ਜਦੋਂ ਵੀਡੀਓਜ਼ ਉਹ ਰੀਲਾਂ ਦੇਖਦੇ ਸੀ ਤਾਂ ਉਹ ਇਹੋ ਜਿਹੇ ਲੋਕਾਂ ਦੀ ਸ਼ਰਨ ਦੇ ਵਿੱਚ ਜਾਂਦੇ ਸੀ, ਤਾਂ ਜਿੱਥੇ ਇਹਨਾਂ ਦਾ ਗਲਤ ਫਾਇਦਾ ਇਹ ਬੰਦਾ ਜਿਹੜਾ ਉਹ ਚੁੱਕਦਾ ਸੀ। ਤਾਂ ਅੱਜ ਜੋ ਇਹਨੇ ਕਰਮ ਪਿੱਛੇ ਕੀਤੇ ਸੀ ਉਹਦੀ ਸਜ਼ਾ ਜਿਹੜੀ ਇਸ ਨੂੰ ਮਿਲੀ ਹੈ। ਨਰਕ ਵੀ ਇੱਥੇ ਹੈ, ਸਵਰਗ ਵੀ ਇੱਥੇ ਹੈ, ਸਾਰੇ ਆ ਤੁਹਾਡੇ ਕਰਮਾਂ ਦੇ, ਕਿਹੋ ਜਿਹੇ ਕਰਮ ਹੈ ਜਿਹੜੇ ਤੁਸੀਂ ਕਰਦੇ ਹੋ। ਤਾਂ ਇਸ ਤੋਂ ਬਾਅਦ ਆਉਂਦਾ ਸਾਲ ਦੋ ਹਜ਼ਾਰ ਅਠਾਰਾਂ, ਜਿੱਥੇ ਬਜਿੰਦਰ ਸਿੰਘ ਨੇ ਪੰਜਾਬ ਦੇ ਜੀਰਕਪੁਰ ਦੀ ਇੱਕ ਔਰਤ ਨਾਲ ਬਲਾਤਕਾਰ ਜਿਹੜਾ ਕੀਤਾ ਸੀ। ਇਸ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਜਿਹੜਾ ਕੀਤਾ ਜਾਂਦਾ ਹੈ ਤੇ ਇਲਜ਼ਾਮ ਵੀ ਇਸ ਤੇ ਜਿਹੜਾ ਲੱਗਦਾ ਹੈ। ਤਾਂ ਉਸਨੇ ਪੀੜਤ ਨੂੰ ਜਿਹੜਾ ਵਿਦੇਸ਼ ਯਾਤਰਾ ਦੇ ਮੌਕੇ ਦੇਣ ਦੇ ਬਹਾਨੇ ਨਾਲ ਉਹਦਾ ਜਿਨਸੀ ਸ਼ੋਸ਼ਣ ਹੈ ਜਿਹੜਾ ਉਹ ਕੀਤਾ ਸੀ। ਇਸ ਤੋਂ ਇਲਾਵਾ ਇਸ ਤੋਂ ਬਾਅਦ ਕਈ ਪਰਿਵਾਰਾਂ ਨੇ ਵੀ ਉਸ ਤੇ ਜਿਹੜਾ ਦੋਸ਼ ਲਾਇਆ ਸੀ, ਜਿਹੜੇ ਆਰਥਿਕ ਪੱਖੋਂ ਕਮਜ਼ੋਰ ਸੀ ਤੇ ਉਹਨਾਂ ਦਾ ਵੀ ਜਿਹੜਾ ਸ਼ੋਸ਼ਣ ਹੋਇਆ ਸੀ ਸਰੀਰਕ ਤੌਰ ਤੇ ਉਹ ਅਲੱਗ ਸੀ, ਤੇ ਵਿੱਤੀ ਯਾਨੀ ਕਿ ਪੈਸੇ ਦੀ ਧੋਖਾਧੜੀ ਦਾ ਦੋਸ਼ ਵੀ ਹੈ ਜਿਹੜਾ ਉਹ ਇਸ ਬੰਦੇ ਤੇ ਲਾਇਆ ਸੀ, ਜਿਹਦੇ ਵਿੱਚ ਇਲਾਜ ਕਰਨ ਦੇ ਨਾਂ ਤੇ ਵੱਡੀਆਂ ਰਕਮਾਂ ਦੀ ਜਿਹੜੀ ਮੰਗ ਕਰਨਾ, ਉਹ ਇਸ ਤਰ੍ਹਾਂ ਦੀਆਂ ਗੱਲਾਂ ਸੀ ਜਿਹੜੀਆਂ ਇਲਜ਼ਾਮ ਸੀ ਜਿਹੜੇ ਉਹ ਸ਼ਾਮਲ ਸੀਗੇ, ਜੋ ਕਥਿਤ ਤੌਰ ਤੇ ਜਿਹਦਾ ਕੋਈ ਨਤੀਜਾ ਵੀ ਜਿਹੜਾ ਉਹ ਨਹੀਂ ਨਿਕਲਿਆ ਸੀਗਾ। ਤਾਂ ਮਾਰਚ ਦੋ ਹਜ਼ਾਰ ਪੱਚੀ ਜਿਨਸੀ ਸ਼ੋਸ਼ਣ ਦੇ ਮਾਮਲੇ ਦੀ ਸੁਣਵਾਈ ਦੇ ਦੌਰਾਨ ਇੱਕ ਵੀਡੀਓ ਹੈ ਜਿਹੜੀ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਬਜਿੰਦਰ ਸਿੰਘ ਨੂੰ ਆਪਣੇ ਦਫ਼ਤਰ ਦੇ ਵਿੱਚ ਇੱਕ ਪੁਰਸ਼ ਅਤੇ ਇੱਕ ਔਰਤ ਤੇ ਹਮਲਾ ਕਰਦੇ ਹੋਏ ਜਿਹੜਾ ਉਹ ਦਿਖਾਇਆ ਜਾਂਦਾ ਹੈ। ਇਸ ਤੋਂ ਅਠਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਹੈ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੁਹਾਲੀ ਦੀ ਅਦਾਲਤ ਨੇ ਬਜਿੰਦਰ ਸਿੰਘ ਨੂੰ ਦੋ ਹਜ਼ਾਰ ਅਠਾਰਾਂ ਦੇ ਬਲਾਤਕਾਰ ਮਾਮਲੇ ਦੇ ਵਿੱਚ ਦੋਸ਼ੀ ਹੈ ਜਿਹੜਾ ਉਹ ਠਹਿਰਾਇਆ ਜਾਂਦਾ ਹੈ। ਤੇ ਅੱਜ ਇੱਕ ਅਪ੍ਰੈਲ ਹੈ, ਤਾਂ ਅਦਾਲਤ ਨੇ ਹੈ ਜਿਹੜਾ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤਾਂ ਪੀੜਤਾਂ ਨੇ ਵਕੀਲਾਂ ਦਾ, ਕਾਨੂੰਨ ਦਾ, ਜੱਜ ਸਾਹਿਬਾਨ ਦਾ ਜਿਹੜਾ ਧੰਨਵਾਦ ਕੀਤਾ ਹੈ ਕਿ ਉਹਨਾਂ ਨੂੰ ਇਨਸਾਫ ਹੈ ਜਿਹੜਾ ਮਿਲਿਆ। ਤਾਂ ਪੀੜਤਾ ਦੇ ਪਤੀ ਨੇ ਇੱਥੋਂ ਤੱਕ ਵੀ ਦੱਸਿਆ ਕਿ ਉਹਨਾਂ ਨੇ ਹਰ ਇੱਕ ਤਰ੍ਹਾਂ ਦੇ ਤਰੀਕੇ ਹੱਥ ਕੰਡੇ ਅਪਣਾਏ ਹੈ ਕਿ ਕੇਸ ਹੈ ਜਿਹੜਾ ਵਾਪਸ ਲੈ ਲਓ। ਪਹਿਲਾਂ ਉਹਨੂੰ ਡਰਾਇਆ ਵੀ ਜਾਂਦਾ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਡਰਦੇ ਨਹੀਂ, ਫਿਰ ਪੰਜ ਕਰੋੜ ਰੁਪਏ ਦੀ ਆਫਰ ਜਿਹੜੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਕਿ ਆਪਣਾ ਕੇਸ ਹੈ ਜਿਹੜਾ ਉਹ ਵਾਪਸ ਲੈ ਲਓ। ਉਹ ਆਪਣਾ ਕੇਸ ਵਾਪਸ ਨਹੀਂ ਲੈਂਦੇ ਤੇ ਅੱਜ ਫਿਰ ਇਹ ਵਿਅਕਤੀ ਸਲਾਖਾਂ ਦੇ ਪਿੱਛੇ ਹੈ ਜਿਹੜਾ ਪਹੁੰਚ ਗਿਆ। ਹੁਣ ਆਖਰੀ ਸਾਹਾਂ ਤੱਕ ਇਹ ਜੇਲ੍ਹ ਦੇ ਵਿੱਚ ਜਿਹੜਾ ਰਹੂਗਾ। ਅੱਗੇ ਪਰਿਵਾਰ ਨੇ ਇਹ ਵੀ ਕਿਹਾ ਜਿਹੜੇ ਬਾਕੀ ਦੋਸ਼ੀ ਹੈ ਅਸੀਂ ਉਹਨਾਂ ਨੂੰ ਵੀ ਸਜ਼ਾ ਜਿਹੜੀ ਦਵਾ ਕੇ ਰਹਾਂਗੇ, ਜਿਹੜੇ ਇਹਦੇ ਨਾਲ ਸ਼ਾਮਲ ਸੀ, ਜਿਨ੍ਹਾਂ ਨੇ ਇਸ ਦੀ ਮਦਦ ਕੀਤੀ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਤਾਂ ਅੱਗੇ ਹੋਰ ਉਹ ਕੋਰਟ ਦਾ ਦਰਵਾਜ਼ਾ ਜਿਹੜਾ ਉਹ ਖਟਕਾਉਣਗੇ। ਤਾਂ ਇਹ ਸੀਗਾ ਬਜਿੰਦਰ ਪਾਸਟਰ, ਜਿਹਨੂੰ ਅੱਜ ਇੱਕ ਅਪ੍ਰੈਲ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਜੋ ਇਹਨੇ ਪਿੱਛੇ ਕਰਮ ਜਿਹੜੇ ਕੀਤੇ ਸੀ, ਦੋਸ਼ੀ ਹੈ ਜਿਹੜਾ ਇਹ ਠਹਿਰਾਇਆ ਗਿਆ ਸਬੂਤਾਂ ਦੇ ਆਧਾਰ ਤੇ। ਹੁਣ ਅਦਾਲਤ ਐਵੇਂ ਤਾਂ ਹੈ ਨਹੀਂ ਵੀ ਐਵੇਂ ਸਜ਼ਾ ਦੇ ਦੂ। ਤਾਂ ਦੋ ਹਜ਼ਾਰ ਅਠਾਰਾਂ ਦਾ ਮਾਮਲਾ ਸੀ, ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਅੱਜ ਇਸ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਮਿਲੀ ਹੈ।